ਹੋਈ ਹੈ, ਉਹ ਕਿ ਕਿ ਆਪਣਾ ਕਾਹਦੇ ਸੰਬੰਧ ਦੇ ਵਿੱਚ ਕੀਤੀ ਗਈ ਹੈ?
ਜਾਂ ਦਾ ਮੇਨ ਮੁੱਦਾ ਕੀ ਸੀਗਾ
ਮੇਨ ਮਕਸਦ ਕੀ ਸੀਗਾ ਜੀ?
ਹਾਂਜੀ, ਥੋੜਾ ਵਿਸਤਰਾ ਵਿਸਤਾਰ ਨਾਲ ਦੱਸ ਦਿਓ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੁੱਦਾ ਇੱਕੋ ਹੀ ਹੈ ਜੀ, ਜਿਹੜਾ ਅੱਜ ਸਾਰੇ ਪੰਥ ਦੇ ਵਿੱਚ ਅ, ਚੱਲ ਰਹੀ ਹੈ ਗੱਲ, ਜਿਹੜੀ ਅਕਾਲ ਤਖ਼ਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਸੀ ਦੋ ਅਕਤੂਬਰ ਨੂੰ, ਚੌਵੀ ਨੂੰ, ਦਸੰਬਰ ਨੂੰ, ਉਹ ਲਾਗੂ ਕਰਵਾਉਣ ਲਈ ਜਿਹੜਾ ਅ, ਉਹ ਦੇਰੀ ਹੋ ਰਹੀ ਆ ਜਾਂ ਉਹਦੇ ਵਿੱਚ ਜਿਸ ਤਰ੍ਹਾਂ ਦੀਆਂ ਅੜਚਨਾਂ ਆ ਰਹੀਆਂ ਨੇ, ਜਿਸ ਤਰ੍ਹਾਂ ਹੁਕਮਨਾਮੇ ਤੋਂ ਭੱਜਣ ਦੀ ਕੋਸ਼ਿਸ਼ ਹੋ ਰਹੀ ਆ, ਰਾਹ ਤਲਾਸ਼ੇ ਜਾ ਰਹੇ ਨੇ, ਜਥੇਦਾਰਾਂ ਦੀ ਕਿਰਦਾਰ ਕੁਸ਼ੀ ਹੋਈ ਆ, ਉਹਨਾਂ ਨੂੰ ਅਹੁਦਿਆਂ ਤੋਂ ਲਾਂਭੇ ਕੀਤਾ ਗਿਆ ਹੈ, ਅਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਚਿੰਤਾ ਦਾ ਵਿਸ਼ਾ ਨੇ ਪੰਥ ਵਾਸਤੇ। ਇਸ ਲਈ ਇਹ ਅੱਜ ਦੀ ਇਕੱਤਰਤਾ ਜਿਹੜੀ ਇੱਥੇ ਬੁਲਾਈ ਗਈ ਸੀ, ਕਿਉਂਕਿ ਅਸੀਂ ਇੱਕ ਪ੍ਰੋਗਰਾਮ ਦੇ ਚੁੱਕੇ ਹਾਂ ਇੱਕ ਇੱਕ ਮਹੀਨਾ ਪਹਿਲਾਂ, ਅਠਾਈ ਦ ਅਠਾਈ ਤਰੀਕ ਨੂੰ, ਜਦੋਂ ਜਥੇਦਾਰ ਸਾਹਿਬ ਬਾਹਰ ਚਲੇ ਗਏ ਸੀਗੇ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ, ਮੀਟਿੰਗ ਪੋਸਟਪੋਨ ਕਰਕੇ, ਅਤੇ ਉਸ 'ਤੇ ਸਿੱਖਾਂ ਵਿੱਚ ਇੱਕ ਬਹੁਤ ਤਰ੍ਹਾਂ ਦੀ ਹਲਚਲ ਪੈਦਾ ਹੋਈ ਸੀ ਵੀ ਇਹ ਐਸੇ ਕਰੂਸ਼ੀਅਲ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਦਾ ਇਸ ਤਰ੍ਹਾਂ ਪੰਦਰਾਂ ਦਿਨਾਂ ਲਈ ਗੈਰ ਹਾਜ਼ਰ ਹੋਣਾ ਜਿਹੜਾ ਇਹ ਇਹ ਬਹੁਤ ਸਾਰੇ ਸਵਾਲ ਛੱਡਦਾ। ਅਤੇ ਉਹਦੇ ਲੈਟਰ ਲਿਖ ਕੇ ਵੀ ਜਥੇਦਾਰ ਸਾਹਿਬ ਨੂੰ ਦਿੱਤਾ ਗਿਆ ਵੀ ਤੁਸੀਂ ਕਹਿ ਤਾਂ ਰਹੇ ਹੋ ਵੀ ਹੁਕਮਨਾਮਾ ਅੱਖਰ ਅੱਖਰ ਲਾਗੂ ਕੀਤਾ ਜਾਊਗਾ, ਪਰ ਅੱਜ ਤਾਈਂ ਇੱਕ ਅੱਖਰ ਵੀ ਲਾਗੂ ਨਹੀਂ ਹੋਇਆ ਹੁਕਮਨਾਮੇ ਦਾ। ਜਿਹੜੀ ਸੱਤ ਮੈਂਬਰੀ ਕਮੇਟੀ ਮੂਲ ਜਿਹੜੀ ਜਿੱਥੇ ਗੱਲ ਸ਼ੁਰੂ ਹੋਣੀ ਆ ਵੀ ਅ, ਅਕਾਲੀ ਦਲ ਜਿਹੜੇ ਇਕੱਠੇ ਹੋ ਕੇ ਜਿਹੜੇ ਉਹਨਾਂ ਦੀ ਸਿਰਜਣਾ ਕਰਨੀ ਆ, ਮੈਂਬਰਸ਼ਿਪ ਪਾਉਣੀ ਆ, ਉਹਦੀ ਦੋ ਮਹੀਨਿਆਂ ਤੋਂ ਮੀਟਿੰਗ ਹੀ ਨਹੀਂ ਹੋ ਰਹੀ, ਅਤੇ ਮੀਟਿੰਗ ਕਰਾਉਣ ਵਾਲੇ ਜਿਹੜੇ ਆ ਉਹ ਉਹ ਟਾਲੇ ਮਾਰੀ ਜਾਂਦੇ ਆ। ਅਤੇ ਇਹ ਇਹ ਸਾਫ਼ ਜ਼ਾਹਰ ਹੁੰਦਾ ਹੈ ਕਿ ਉਹਨਾਂ ਨੂੰ ਟਾਈਮ ਦਿੱਤਾ ਜਾ ਰਿਹਾ ਵਿਰੋਧੀ ਧਿਰ ਨੂੰ, ਜਿਹੜੀ ਹੁਕਮਨਾਮਾ ਨਹੀਂ ਮੰਨਣਾ ਚਾਹੁੰਦੀ। ਉਹ ਉਹ ਆਪਣੀ ਉਹਨਾਂ ਨੇ ਮੈਂਬਰਸ਼ਿਪ ਵੀ ਜਾਰੀ ਕਰਤੀ। ਔਰ ਕਈ ਸਮਿਆਂ 'ਤੇ ਇੰਝ ਲੱਗਾ ਕਿ ਜਥੇਦਾਰ ਸਾਹਿਬ ਵੀ ਥੋੜ੍ਹਾ ਉਹਨਾਂ ਦੇ ਉਹਨਾਂ ਉਹ ਉਹ- ਉਹ ਵੀ ਜਿਵੇਂ ਥੋੜ੍ਹਾ ਥੋੜ੍ਹਾ ਰਾਹ ਵੀ ਦਿੰਦੇ ਰਹੇ ਉਹਨਾਂ ਨੂੰ ਕਈ ਕਈ ਟਾਈਮ 'ਤੇ ਵੀ ਹੁਕਮਨਾਮੇ ਦੀ ਜਿਸ ਤਰ੍ਹਾਂ ਲਾਗੂ ਹੋਣ ਲਈ ਜਿਹੜੀ ਪਹਿਲਾਂ ਵੀ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਸਾਨੂੰ ਆਪਣੇ ਅਸਤੀਫੇ ਜਿਹੜੇ ਉਹ ਦਓਗੇ, ਅਤੇ ਉਹ ਤਿੰਨਾਂ ਦਿਨਾਂ ਤੋਂ ਅਗਾਂਹ ਖਿਸਕਾ ਕੇ ਲੈ ਗਏ, ਪੰਦਰਾਂ ਦਿਨਾਂ 'ਤੇ ਲੈ ਗਏ, ਫਿਰ ਮਹੀਨੇ 'ਤੇ ਲੈ ਗਏ, ਫਿਰ ਅੱਜ ਤਾਈਂ ਨਹੀਂ ਦਿੱਤੇ। ਔਰ ਜਿਸ ਤਰ੍ਹਾਂ ਫਿਰ ਸੀਗਾ ਵੀ ਉਹ ਜਿਹੜੀ ਚਿੱਠੀ ਜਿਹੜੀ ਹੈ ਜਿੱਥੇ ਉਹਨੂੰ ਮਾਫੀ ਦਿੱਤੀ ਗਈ, ਉਹ ਚਿੱਠੀ ਛੇਆਂ ਦਿਨਾਂ ਦੇ ਵਿੱਚ ਵਿੱਚ ਅਸੀਂ ਪੰਥਕ ਡੋਮੇਨ 'ਚ ਲਿਆਵਾਂਗੇ, ਉਹ ਵੀ ਨਹੀਂ ਆਈ ਜੀ। ਫਿਰ ਜਥੇਦਾਰ ਸਾਹਿਬ ਨੇ ਜਿਹੜਾ ਅ, ਦਮਦਮਾ ਸਾਹਿਬ ਦੇ ਜਥੇਦਾਰ ਲਈ ਉਹਨਾਂ ਨੇ ਕਿਹਾ ਵੀ ਇਹਦੀ ਕੋਈ ਜਾਂਚ ਕਰਨ ਦਾ ਅਧਿਕਾਰ ਨਹੀਂ ਕਿਸੇ ਨੂੰ ਹੈਗਾ, ਤਿੰਨ ਮੈਂਬਰੀ ਕਮੇਟੀ। ਫਿਰ ਉਹਨਾਂ ਨੇ ਕੁਝ ਗੋਲ ਮੋਲ ਜਿਹਾ ਇੱਕ ਇਸ਼ਾਰਾ ਵੀ ਦੇ ਦਿੱਤਾ ਔਰ ਉਹਨਾਂ ਨੇ ਜਾਂਚ ਵੀ ਕਰ ਲਈ ਔਰ ਜਾਂਚ ਕਰਕੇ ਜਥੇਦਾਰ ਸਾਹਿਬ ਨੂੰ ਉਹਨਾਂ ਨੇ ਘਰ ਵੀ ਤੋਰ ਦਿੱਤਾ। ਇਹ ਸਾਰੀਆਂ ਚੀਜ਼ਾਂ ਨੇ ਮਤਲਬ ਲਗਾਤਾਰ ਜਿਹੜਾ ਇਹ ਵਾਇਲੇਸ਼ਨ ਜਿਹੜੀ ਆ ਉਹਦੀ ਹੁਕਮਨਾਮੇ ਦੀ ਹੁੰਦੀ ਆ ਰਹੀ ਆ, ਵਾਇਲੇਟ ਕੀਤਾ ਜਾ ਰਿਹਾ। ਉਹ ਅਸਲ ਗੱਲ ਇਹ ਆ ਵੀ ਅੱਜ ਸਾਡੇ ਵਜੂਦ 'ਤੇ ਆ ਕੇ ਗੱਲ ਖੜ੍ਹ ਗਈ ਹੈ। ਸਾਡਾ ਕੋਈ ਮੋਰਚਾ ਕਾਮਯਾਬ ਨਹੀਂ ਹੋ ਰਿਹਾ, ਸਾਡੀ ਕੋਈ ਲੜਾਈ ਸਕਸੈਸ ਨਹੀਂ ਹੋ ਰਹੀ। ਔਰ ਮੈਂ ਅਕਸਰ ਕਹਿੰਦਾ ਆ ਰਿਹਾ ਪਿਛਲੇ ਵੀਹ ਸਾਲਾਂ ਤੋਂ ਵੀ ਸਾਡੀ ਕੋਈ ਆਜ਼ਾਦੀ ਦੀ ਲੜਾਈ, ਸਾਡੇ ਕੋਈ ਮੋਰਚੇ ਓਨਾ ਚਿਰ ਕਾਮਯਾਬ ਨਹੀਂ ਹੋ ਚੱਕ ਸਕਦੇ ਜਿੰਨਾ ਚਿਰ ਅਕਾਲ ਤਖਤ ਸਾਹਿਬ ਜਿੰਨਾ ਚਿਰ ਅਕਾਲ ਤਖਤ ਸਾਹਿਬ ਆਜ਼ਾਦ ਨਹੀਂ ਹੁੰਦਾ, ਓਨਾ ਚਿਰ ਸਿੱਖਾਂ ਦਾ ਕੋਈ ਮੋਰਚਾ ਜਿਹੜਾ ਸਕਸੈਸ ਨਹੀਂ ਹੋਣਾ।
ਮੇਰਾ ਅਗਲਾ ਸਵਾਲ ਇਹੀ ਸੀ ਵੀ ਮੋਰਚੇ ਕਾਮਯਾਬ ਕਿਵੇਂ ਹੋ ਸਕਦੇ?
ਸਾਡਾ ਧੁਰਾ ਜਿੰਨਾ ਚਿਰ ਅਸੀਂ ਨਹੀਂ ਮ- ਮਜ਼ਬੂਤ ਕਰਦੇ, ਓਨਾ ਚਿਰ ਸਾਡੀ ਲੜਾਈ ਕਿਹਨਾਂ ਨਾਲ ਆ ਜੀ? ਤੇ ਜੇ- ਜਿਹੜੀ ਲੜਾਈ ਆ ਉਹਦਾ ਧੁਰਾ ਹੀ ਨਹੀਂ ਹੈਗਾ ਤਾਂ ਫਿਰ ਲੜਾਈ ਹੋਏਗੀ ਕਿਵੇਂ?
ਆਜ਼ਾਦ ਕਿਸ ਤਰ੍ਹਾਂ ਹੋਊਗਾ, ਕੀ ਰਣਨੀਤੀ ਬਣਾਈ ਗਈ ਆ, ਕਿਸ ਤਰ੍ਹਾਂ ਦਾ ਮੋਰਚਾ ਤੁਸੀਂ ਲਾ ਰਹੇ ਹੋ?
ਅਗਲੀ ਰਣਨੀਤੀ ਕੀ ਹੈ ਜੀ?
ਸ- ਆਜ਼ਾਦੀ ਜਿਹੜੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਆਜ਼ਾਦੀ, ਉਹ ਮੁਕੰਮਲ ਆਜ਼ਾਦੀ ਤੇ ਇਹੀ ਆ ਵੀ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਪੈਟਰਨ ਆ ਉਹ ਤੈਅ ਹੋਣਾ ਚਾਹੀਦਾ। ਉਹ ਸ਼੍ਰੋਮਣੀ ਕਮੇਟੀ ਐਗਜ਼ੈਕਟਿਵ, ਅੱਗੇ ਐਵੇਂ ਨਹੀਂ ਸੀ ਲੱਗਦੇ ਜਥੇਦਾਰ, ਅੱਗੇ ਪੈਨਲ ਆਉਂਦੇ ਸੀ, ਪੈਨਲਾਂ 'ਤੇ ਚਰਚਾ ਹੁੰਦੀ ਸੀ, ਸਾਰੀਆਂ ਪੰਥਕ ਜਥੇਬੰਦੀਆਂ ਬੁਲਾਈਆਂ ਜਾਂਦੀਆਂ ਸੀ, ਜਿਸ ਜਥੇਦਾਰ ਦਾ ਨਾਂ ਤੈਅ ਹੁੰਦਾ ਸੀ ਫਿਰ ਉਸ ਨੂੰ ਦਸਤਾਰ ਦਿੱਤੀ ਜਾਂਦੀ ਸੀ ਔਰ ਸਾਰੀਆਂ ਜਥੇਬੰਦੀਆਂ ਮੰਨਦੀਆਂ ਸੀ। ਹੁਣ ਨਾ ਤਾਂ ਜਿਹੜੀ ਸਾਡੀ ਪੰਥਕ ਮਰਿਆਦਾ, ਰਹਿਤ ਮਰਿਆਦਾ ਜਿਹੜੀ ਅਕਾਲ ਤਖਤ ਤੋਂ ਜਿਹੜੀ ਹੈਗੀ, ਸਾਡੇ ਕੋਈ ਡੇਰੇਦਾਰ ਉਸ ਰਹਿਤ ਮਰਿਆਦਾ ਨੂੰ ਮੰਨਣ ਲਈ ਤਿਆਰ ਨਹੀਂ। ਉਹਦੀ ਵਜ੍ਹਾ ਇਹੀ ਹੈ ਨਾ ਕਿ ਜਥੇਦਾਰ ਦੀ ਚੋਣ ਜਿਹੜਾ ਜਿਹੜਾ ਹੈ ਔਰ ਉਹਨੂੰ ਹਟਾਉਣਾ ਕਿਵੇਂ ਆ, ਉਹਨੂੰ ਲਾਉਣਾ ਕਿਵੇਂ ਆ, ਉਹਦੇ ਅਧਿਕਾਰ ਕੀ ਨੇ, ਕੋਈ ਵੀ ਨਹੀਂ ਤੈਅ ਹੈਗਾ। ਹੁਣ ਜਿਹਦੇ ਜਿਹਦੇ ਕੋਲੇ ਡਾਂਗ ਸੀਗੀ, ਜਿਹਨਾਂ ਕੋਲੇ ਰਾਜ ਸੀਗਾ, ਉਹ ਸੱਤਾ ਦੇ ਨਸ਼ੇ ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਕਮੇਟੀ ਵੀ ਉਹਨਾਂ ਦੇ ਗੋਡੇ ਥੱਲੇ ਸੀਗੀ ਅਤੇ ਪਾਵਰ ਵੀ ਉਹਨਾਂ ਦੇ ਸੀਗੀ ਅਤੇ ਉਹਨਾਂ ਨੇ ਗਲਤ ਇਸਤੇਮਾਲ ਕੀਤਾ ਉਸਦਾ ਜੀ।
ਤੁਸੀਂ ਮ- ਮੋਰਚਾ ਅਹ, ਇਕੱਲੇ ਲਾ ਰਹੇ ਇਕੱਲੇ ਲਾ ਰਹੇ ਹੋ, ਕੋਈ ਹੋਰ ਮੋਰਚਾ ਵੀ ਲੱਗਿਆ?
ਕਦੋਂ ਮੋਰਚਾ ਸਟਾਰਟ ਕਰ ਰਹੇ ਹੋ?
ਇਕੱਲੇ ਨਹੀਂ ਅਸੀਂ ਲਾ ਰਹੇ ਜੀ, ਅਸੀਂ
ਮੇਰੇ ਕਹਿਣ ਦਾ ਮਤਲਬ ਤੁਹਾਡੀ ਤੇ ਮੋਰਚਾ ਲਾ ਰਹੀ ਹੈ, ਤੁਸੀਂ ਆਏ ਹੋ, ਪਹੁੰਚੇ ਮੋਰਚੇ ਦੀ, ਅਹ, ਮਤਲਬ ਗੱਲ ਹੋ ਰਹੀ ਹੈ ਵੀ ਉੱਥੇ ਜਾ ਕੇ ਆਪਾਂ ਗੱਲ ਰੱਖਣੀ ਹੈ। ਇਹ ਤੋਂ ਇਲਾਵਾ ਕੋਈ ਹੋਰ ਧਿਰ ਵੀ ਮੋਰਚੇ ਦੀ ਜਾਂ
ਹਾਂਜੀ ਹਾਂਜੀ ਸਾਡੇ ਨਾਲ ਜਥੇਬੰਦੀਆਂ, ਸੰਤ ਸਮਾਜ, ਸਾਡੇ ਸਤ ਸਤਲੁਜ ਮਿਸਲ ਵਾਲੇ ਨੇ, ਸਾਡੇ ਬਾਬਾ ਬੇਦੀ ਸਿੰਘ, ਬਾਬਾ ਬੇਦੀ ਸਾਹਿਬ ਦੇ ਸੰਤ ਸਮਾਜ ਵਾਲੇ ਨੇ, ਔਰ ਅਸੀਂ ਇੱਕੀ ਤਰੀਕ ਨੂੰ ਹੀ ਇੱਥੇ ਦਰਬਾਰ ਸਾਹਿਬ 'ਤੇ ਭਾਈ ਬਲਦੇਵ ਜਿਹੜੀ ਹੁਕਮਨਾਮਾ ਅੱਖਰ ਅੱਖਰ ਲਾਗੂ ਕਰਾਉਣਾ ਚਾਹੀ ਚਾਹੁੰਦੀ ਆ, ਸਭ ਨੂੰ ਖੁੱਲ੍ਹਾ ਸੱਦਾ ਹੈ।
ਵੀ ਧਿਰਾਂ ਇਕੱਠੀਆਂ ਹੋ ਕੇ ਤੁਸੀਂ ਇਹ
ਅਸੀਂ ਤਾਂ ਇੱਕ ਦਰੀ ਵਿਛਾਉਣ ਵਾਲੇ ਹਾਂ ਜੀ, ਵੀ ਆਓ ਦਰੀ ਅਸੀਂ ਵਿਛਾਤੀ ਹੈ ਅਤੇ ਬਹਿ ਕੇ ਹੁਕਮਨਾਮਾ ਲਾਗੂ ਕਰਵਾਓ, ਸਾਡਾ ਉਹਦੇ ਵਿੱਚ ਕੁਛ ਨਹੀਂ ਹੈਗਾ।
ਠੀਕ, ਕਿਹੜੀ ਤਰੀਕ ਨੂੰ?
ਇੱਕ ਮਾਰਚ, ਐਸੇ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਗਿਆਰਾਂ ਵਜੇ ਅਸੀਂ ਅਕਾਲ ਤਖਤ ਸਾਹਿਬ 'ਤੇ ਅਰਦਾਸ ਕਰਨੀ ਹੈ, ਇਕੱਠੇ ਹੋਣਾ ਹੈ, ਉਸ ਤੋਂ ਬਾਅਦ ਅਸੀਂ ਆਣ ਕੇ ਮੋਰਚੇ 'ਚ ਬੈਠ ਜਾਣਾ।
ਟਾਈਮ ਟਾਈਮ ਵੀ ਦੱਸ ਦਿਓ। ਇਕੱਠੇ ਹੋਣਾ।
ਹਾਂਜੀ, ਔਰ ਸਾਡਾ ਅਸੀਂ ਅਜੇ ਵੀ ਹੈਗੇ ਪੰਜ ਚਾਰ ਦਿਨ, ਅਤੇ ਜਥੇਦਾਰ ਨੇ ਜਿਸ ਤਰ੍ਹਾਂ ਦਾ ਹੁਣ ਸਟੈਂਡ ਲਿਆ ਹੈ, ਵਾਹਿਗੁਰੂ ਕਰੇ ਕਿ ਹੁਕਮਨਾਮਾ ਉਹਨਾਂ ਦਿਨਾਂ ਦੇ ਵਿੱਚ ਲਾਗੂ ਹੋ ਜਾਵੇ। ਅਤੇ ਯੈਸ।
ਠੀਕ ਹੈ, ਧੰਨਵਾਦ। ਹੋਰ ਸਵਾਲ ਕਰੋ।
ਹੁਕਮਨਾਮੇ ਦੀ ਅਵਗਿਆ ਨਹੀਂ ਤੇ ਬੜੇ ਹੁਕਮਨਾਮੇ ਨੇ ਜਿਹੜੇ ਪਏ ਹੋਏ ਨੇ, ਜਿਹੜੇ ਤੱਕ ਲਾਗੂ ਹੀ ਨਹੀਂ ਹੋਏ, ਸਾਲਾਂ ਤੋਂ ਪਏ ਹੋਏ ਨੇ। ਅਕਾਲ ਤਖਤ ਸਾਹਿਬ ਤੋਂ ਜਦੋਂ ਹੁਕਮਨਾਮਾ ਆਉਂਦਾ ਆ ਤੇ ਸਿੱਖ ਇਸ ਤਰ੍ਹਾਂ ਦੇਖਦੇ ਆ ਵੀ ਹੁਕਮ ਆਇਆ ਆ ਤੇ ਸਿੱਖ ਉਹਨੂੰ ਮੰਨਦੇ ਰਹੇ ਆ। ਪਰ ਪਹਿਲੀ ਵਾਰੀ ਇਹ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੀ ਚੈਲੰਜ ਕਰ ਦਿੱਤਾ ਐਸ ਜੀ ਪੀ ਸੀ ਨੇ। ਜਥੇਦਾਰ ਸਾਹਿਬ ਦੇ ਜਾ ਕੇ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਨਿਵਾਸ ਤੇ ਉੱਥੇ ਜਾ ਕੇ ਉਹਨਾਂ ਨੂੰ ਕੱਲ੍ਹ ਦੀ ਜਿਹੜੀ ਕਵਾਇਦ ਤੁਸੀਂ ਵੇਖੀ ਆ ਹੋਈ ਆ, ਉਹ ਬਹੁਤ ਖਤਰਨਾਕ ਹੋਈ ਆ। ਉਹਨਾਂ ਨੇ ਜਾ ਕੇ ਕਿਹਾ ਵੀ ਤੁਹਾਨੂੰ ਅਸੀਂ ਹਟਾ ਵੀ ਸਕਦੇ ਹਾਂ, ਤੁਹਾਨੂੰ ਲਾਹ ਵੀ ਸਕਦੇ ਹਾਂ। ਇਹ ਸਭ ਤੋਂ ਖਤਰਨਾਕ ਗੱਲ ਸੀ ਜਿਹੜੀ ਕੱਲ੍ਹ ਫੇਰ ਹੋਈ ਆ। ਔਰ ਇਹਦੇ ਤੇ ਹੋਰ ਸਿੱਖਾਂ ਦਾ ਰੋਹ ਜਿਹੜਾ, ਅਸੀਂ ਤਾਂ ਪੂਰੀ ਕੌਮ ਨੂੰ ਕਹਾਂਗੇ ਜੀ, ਜਿਨ੍ਹਾਂ ਦਾ ਵੀ ਨਿਸ਼ਚੈ ਅਕਾਲ ਤਖਤ ਸਾਹਿਬ ਦੇ ਵਿੱਚ, ਉਹਨਾਂ ਸਾਰੇ ਭਾਈਚਾਰੇ, ਸਾਰੇ ਸਿੱਖ ਕੌਮ ਨੂੰ ਕਹਾਂਗੇ ਕਿ ਉੱਥੇ ਪਹੁੰਚੋ। ਜਿਵੇਂ ਬਾਪੂ ਜੀ ਨੇ ਕਿਹਾ ਸੀ ਦਰੀ ਵਿਛਾਤੀ, ਅਸੀਂ ਤਾਂ ਹੋਕਾ ਦੇਣਾ ਵੀ ਭਾਈ ਸਾਰੇ ਆ ਜਾਓ। ਤਾਂ ਮੈਨੂੰ ਲੱਗਦਾ ਵੀ ਇਹਦੇ ਵਿੱਚ ਸਾਰੇ ਹੀ ਇਕੱਠੇ ਹਾਂ ਅਸੀਂ, ਕੋਈ ਇੱਕ ਵੀ ਇਹ ਤੋਂ ਬਾਹਰ ਨਹੀਂ ਹੋਊਗਾ। ਬਾਹਰ ਉਹੀ ਹੋਊਗਾ ਜਿਹੜਾ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦਾ ਹੈਗਾ ਜੀ।
ਠੀਕ ਹੈ, ਧੰਨਵਾਦ।